10 ਸਾਲ ਦੀ ਉਮਰ ਤੇ ਹੌਸਲੇ ਬੁਲੰਦ। ਕਿਵੇਂ ਸ਼ੁਰੂ ਹੋਇਆ ਬੇਟੇ Egg Roll ਦਾ ਸਿਲਸਿਲਾ ਬਣਾਉਣਾ?
ਮੇਰੇ ਪਾਪਾ ਦੀ ਡੈਥ ਹੋ ਗਈ, ਲਈ ਮੈਂ ਬੰਦ ਨਹੀਂ ਕਰਨਾ ਚਾਹੁੰਦਾ।
ਸਿੱਖਿਆ ਕਿਵੇਂ ਤੁਸੀਂ ਬਣਾਉਣਾ?
ਪਾਪਾ ਤੋਂ।
ਇੱਥੇ ਆਉਂਦੇ ਸੀ ਤੁਸੀਂ ਪਾਪਾ ਨਾਲ ਪਹਿਲਾਂ?
ਜੀ ਹਾਂਜੀ।
ਤੇ ਲੋਕ ਕੀ ਕਹਿੰਦੇ ਆ ਜਦੋਂ ਆਉਂਦੇ ਆ ਕਿ ਜਸਪ੍ਰੀਤ ਬਣਾਉਂਦਾ?
ਹਾਂਜੀ, Egg Roll ਪੁੱਛਦੇ ਆ ਕਿਹੜੇ ਕਿਹੜੇ Egg Roll ਹੈ, ਨਾਮ ਪੁੱਛਦੇ ਹੈ, ਕਲਾਸ ਪੁੱਛਦੇ ਹੈ, ਸਭ ਕੁਝ ਪੁੱਛਦੇ ਆ, ਕਹਿੰਦੇ ਮੈਨੇਜ ਕਰ ਲੈਂਦੇ, ਸਭ ਕੁਝ ਪੁੱਛਦੇ।
ਹਾਂ ਹਾਂ ਹਾਂ। ਆਨੰਦ ਮਹਿੰਦਰਾ ਨੇ ਵੀ ਤੁਹਾਡੇ ਲਈ ਟਵੀਟ ਕੀਤਾ, ਸੋਨੂ ਸੂਦ ਨੇ ਵੀ ਤੁਹਾਡੇ ਲਈ ਟਵੀਟ ਕੀਤਾ।
ਹਾਂਜੀ।
ਪੈਸੇ ਮਿਲੇ? ਕਿਸੇ ਨੇ ਪੈਸੇ ਵੀ ਦਿੱਤੇ?
ਪੈਸੇ ਦਿੰਦੇ ਆ ਪਰ ਅਸੀਂ ਮੰਗਦੇ ਨਹੀਂ।
10 ਸਾਲ ਦੀ ਉਮਰ ਤੇ ਹੌਸਲੇ ਬੁਲੰਦ। ਸਾਡੇ ਨਾਲ ਜਸਪ੍ਰੀਤ ਮੌਜੂਦ ਹੈ, ਉਹਦੇ ਨਾਲ ਗੱਲ ਕਰਦੇ ਹਾਂ। ਬੇਟਾ, ਕੀ ਬਣਾ ਰਹੇ ਹੋ ਤੁਸੀਂ?
ਇਹ ਪਨੀਰ Egg Roll.
ਅੱਛਾ, ਕਿਵੇਂ ਸ਼ੁਰੂ ਹੋਇਆ ਬੇਟੇ Egg Roll ਦਾ ਸਿਲਸਿਲਾ ਬਣਾਉਣਾ?
ਇਹ ਮੇਰੇ ਪਾਪਾ ਦੀ ਡੈਥ ਹੋ ਗਈ, ਲਈ ਮੈਂ ਬੰਦ ਨਹੀਂ ਕਰਨਾ ਚਾਹੁੰਦਾ।
ਅੱਛਾ, ਤੇ ਪਾਪਾ ਦੀ ਡੈਥ ਕਿਵੇਂ ਹੋਈ?
ਉਹਨਾਂ ਨੂੰ ਟੀਬੀ ਹੋ ਗਿਆ ਸੀ।
ਅੱਛਾ, ਤੇ ਸਿੱਖਿਆ ਕਿਵੇਂ ਤੁਸੀਂ ਬਣਾਉਣਾ?
ਪਾਪਾ ਤੋਂ।
ਇੱਥੇ ਆਉਂਦੇ ਸੀ ਤੁਸੀਂ ਪਾਪਾ ਨਾਲ ਪਹਿਲਾਂ?
ਹਾਂਜੀ ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ 6th।
6 ਪੜ੍ਹਦੇ ਹੋ। ਕਿਹੜੇ ਸਕੂਲੇ?
ਹੈਂ?
ਕਿਹੜੇ ਸਕੂਲ 'ਚ?
ਮੈਂ ਪਿੱਛੇ ਨੰਬਰ 2 ਵਾਲੇ 'ਚ।
ਅੱਛਾ, ਪਿੱਛੇ ਜਿਹੜਾ ਸਕੂਲ ਐਸੇ ਹੀ ਪੜ੍ਹਦੇ ਹੋ।
ਹਾਂਜੀ।
ਤੇ ਕਦੋਂ ਆਉਂਦੇ ਹੋ ਇੱਥੇ ਸਟਾਲ ਤੇ?
ਇੱਥੇ ਮੈਂ ਸ਼ਾਮੀ ਸ਼ਾਮੀ 6 ਵਜੇ।
ਹੈਂ? ਸ਼ਾਮੀ 6 ਵਜੇ। ਤੇ ਲੋਕ ਕੀ ਕਹਿੰਦੇ ਆ ਜਦੋਂ ਆਉਂਦੇ ਆ ਕਿ ਜਸਪ੍ਰੀਤ ਬਣਾਉਂਦਾ?
ਕਹਿੰਦੇ ਠੀਕ ਬਣਾਇਆ ਹੈ, ਵਧੀਆ ਬਣਾਇਆ ਹੈ।
ਅੱਛਾ, ਕਿੰਨੇ ਰੋਲ ਬਣ ਗਏ ਅਜੇ ਤੱਕ?
ਹਾਏ ਤੱਕ ਤੇ 37 ਹੋਏ।
37 ਰੋਲ ਬਣ ਗਏ। ਅੱਛਾ, ਲੋਕ ਆਉਂਦੇ ਆ, ਲੋਕੀ ਕੀ ਪੁੱਛਦੇ ਆ ਕੇ ਸਭ ਤੋਂ ਪਹਿਲਾਂ?
ਹਾਂਜੀ, Egg Roll ਪੁੱਛਦੇ ਆ ਕਿਹੜੇ ਕਿਹੜੇ Egg Roll ਹੈ, ਨਾਮ ਪੁੱਛਦੇ ਹੈ, ਕਲਾਸ ਪੁੱਛਦੇ ਹੈ, ਸਭ ਕੁਝ ਪੁੱਛਦੇ ਆ, ਕਹਿੰਦੇ ਮੈਨੇਜ ਕਰ ਲੈਂਦੇ, ਸਭ ਕੁਝ ਪੁੱਛਦੇ।
ਹਾਂ ਹਾਂ ਹਾਂ। ਅੱਛਾ, ਕਿਵੇਂ ਮੈਨੇਜ ਕਰਦੇ ਹੋ ਫਿਰ, ਦੱਸੋ ਸਾਨੂੰ ਵੀ, ਕਿਵੇਂ ਮੈਨੇਜ ਕਰਦੇ ਹੋ?
ਹਾਂਜੀ। ਕਰ ਲੈਂਦਾ।
ਹਾਂ। ਅੱਛਾ, ਪਰਿਵਾਰ ਚ ਕੌਣ ਕੌਣ ਹੈ ਜਸਪ੍ਰੀਤ ਦੇ?
ਮੈਂ ਔਰ ਮੇਰੇ ਭੈਣ ਬਸ।
ਤੁਹਾਡੀ ਸਿਸਟਰ ਤੇ ਮਦਰ ਨਹੀਂ ਹੈਗੇ ਹੁਣ?
ਹਾਂਜੀ। ਨਹੀਂ।
ਉਹ ਨਾਲ ਨਹੀਂ ਰਹਿੰਦੇ। ਤੇ ਫਿਰ ਬੇਟੇ ਹੁਣ ਕੱਲਾ ਕਿਵੇਂ ਮੈਨੇਜ ਕਰਦਾ ਸਾਰਾ ਕੁਝ?
ਕਰ ਲੈਂਦਾ।
ਔਖਾ ਨਹੀਂ ਪੈਂਦਾ? ਕੀ ਸ਼ੌਂਕ ਕੀ ਹੈ ਜਸਪ੍ਰੀਤ ਦਾ? ਗੱਡੀਆਂ ਪਸੰਦ ਨੇ, ਮੋਟਰਸਾਈਕਲਾਂ ਪਸੰਦ ਨੇ?
ਹਾਂਜੀ।
ਕਿਹੜੀ ਕਾਰ ਪਸੰਦ ਹੈ?
ਥਾਰ।
ਥਾਰ ਪਸੰਦ ਹੈ। ਤੇ ਵੱਡੇ ਹੋ ਕੇ ਕੀ ਬਣਨਾ ਜਸਪ੍ਰੀਤ ਨੇ?
Police officer.
ਇਹ ਕਿਉਂ ਬਣਨਾ ਵੀ ਪੁਲਿਸ ਅਫਸਰ?
ਹੈ, ਮੇਰੇ ਪਾਪਾ ਦਾ ਸੁਪਨਾ ਸੀ।
ਅੱਛਾ, ਉਹ ਸੁਪਨਾ ਪੂਰਾ ਕਰਨਾ ਹੈ।
ਹਾਂਜੀ।
ਤੇ ਇੱਥੇ ਇਸ ਕਾਰਟ ਨੂੰ ਹੋਰ ਵੱਡਾ ਕਰਨਾ?
ਹਾਂਜੀ ਹਾਂਜੀ। ਜਰਨੈਲ ਸਿੰਘ ਨੇ ਮਦਦ ਕਰਵਾਈ ਹੈ।
ਹਾਂ।
ਉਹ ਇੱਕ ਵੱਡੀ ਜਿਹੀ ਕਾਰਡ ਬਣਾ ਕੇ ਦੇਣਗੇ ਸਾਨੂੰ 1.5 ਲੱਖ ਰੁਪਏ ਦੀ।
ਅੱਛਾ, ਆਨੰਦ ਮਹਿੰਦਰਾ ਨੇ ਵੀ ਤੁਹਾਡੇ ਲਈ ਟਵੀਟ ਕੀਤਾ, ਸੋਨੂ ਸੂਦ ਨੇ ਵੀ ਤੁਹਾਡੇ ਲਈ ਟਵੀਟ ਕੀਤਾ।
ਹਾਂਜੀ।
ਤੇ ਪੈਸੇ ਮਿਲੇ? ਕਿਸੇ ਨੇ ਪੈਸੇ ਵੀ ਦਿੱਤੇ?
ਪੈਸੇ ਦਿੰਦੇ ਆ ਪਰ ਅਸੀਂ ਮੰਗਦੇ ਨਹੀਂ।
ਅੱਛਾ,
ਅਸੀਂ ਖੁਦ ਦੇ ਪਲ 'ਚ ਚੱਲਣਾ ਚਾਹੁੰਦੇ ਹਾਂ।
ਹਾਂ, ਗੁਰੂ ਦਾ ਸਿੱਖ ਹੋ ਇਸ ਕਰਕੇ?
ਹਾਂਜੀ।
ਕੀ ਸਿੱਖਿਆ ਗੁਰੂ ਦੇ ਸਿੱਖ ਨੇ ਫਿਰ?
ਇਹ ਸਿੱਖਿਆ ਕਿ ਆਪਣੇ ਆਪਣੇ ਪਲ ਤੇ ਚੱਲੋ, ਕਿਸੇ ਤੋਂ ਮਦਦ ਨਾ ਲਓ, ਆਪਣੇ ਪਲ ਤੇ ਚੱਲੋ।
ਹੂੰ ਹੂੰ ਹੂੰ
ਲੋਕ ਇਹ ਕਹਿਣਗੇ ਕਿ ਭੂਆ ਦੇ ਪਲ ਤੇ ਨਹੀਂ, ਉਹ ਆਪਣੇ ਪਲ ਤੇ ਖੜੇ ਹੋ ਕੇ ਮਨਾ ਰਹੇ।
ਹੂੰ। ਆਪਣੇ ਪੈਰਾਂ ਤੇ ਖੜੇ ਹੋ। ਤੇ ਨਾਲ ਇੱਥੇ ਕੌਣ ਕੌਣ ਮਦਦ ਕਰਦਾ ਹੋਰ?
ਭਰਾ ਔਰ ਮੈਂ ਔਰ ਮੇਰੀ ਭੈਣ।
ਇਹ ਭੈਣ ਹੈ ਤੁਹਾਡੀ, ਭੂਆ ਦੀ ਲੜਕੀ ਹੈ। ਅੱਛਾ ਬੇਟਾ, ਤੇਰਾ ਨਾਮ ਕੀ ਹੈ?
ਕੋਮਲਪ੍ਰੀਤ ਕੌਰ।
ਇਹ ਕਿਵੇਂ ਲੱਗਦਾ ਜਦੋਂ ਜਸਪ੍ਰੀਤ ਹੁਣ ਇੰਨੀ ਮਿਹਨਤ ਕਰਦਾ ਹੈ?
ਬਹੁਤ ਅੱਛਾ ਲੱਗਦਾ ਹੈ ਕਿ ਆਪਣੇ ਪੈਰਾਂ 'ਤੇ ਖੁਦ ਖੜਾ ਹੋਇਆ, ਕਿਸੇ ਤੋਂ ਮੰਗਣ ਦਾ ਸ਼ੋਅ ਨਹੀਂ ਕੀਤਾ ਇਹਨੇ, ਆਪਣੀ ਹਿੰਮਤ ਨਾਲ ਲੱਗਾ।
ਹਾਂ ਹਾਂ ਹਾਂ। ਭਾਈ, ਹਾਂ ਭਾਈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਮੁਖ ਸਿੰਘ ਹੈਗਾ।
ਗੁਰਮੁਖ, ਤੁਹਾਡਾ ਕੀ ਲੱਗਦਾ ਹੈ ਜਸਪ੍ਰੀਤ?
ਮੇਰਾ ਕਜ਼ਨ ਬ੍ਰਦਰ ਹੈ, ਮੇਰੇ ਮਾਮੇ ਦਾ ਮੁੰਡਾ ਲੱਗਦਾ ਹੈ।
ਅੱਛਾ, ਤੇ ਹੁਣ ਤੁਸੀਂ ਸਾਰਾ ਲੋਕ ਲੱਗੇ ਹੋ ਇੰਨੀ ਮਿਹਨਤ ਕਰਨ ਚ, ਕਿਵੇਂ ਹੋਇਆ ਸ਼ੁਰੂ ਇਹ ਗੁਰਮੁਖ ਇਹ ਸਾਰਾ ਕੁਝ?
ਹਾਂਜੀ। ਜੀ, ਇਹ ਸਭ ਇਹਦੇ ਪਾਪਾ ਜੀ ਦੀ ਡੈਥ ਤੋਂ ਬਾਅਦ ਸ਼ੁਰੂ ਹੋਇਆ ਹੈ, ਜਿਸ 'ਚ ਮਤਲਬ ਇਹਨਾਂ ਦੀ ਮੰਮੀ ਵਗੈਰਾ ਵੀ ਸਭ ਛੋੜ ਕੇ ਚਲੇ ਗਏ ਨੇ ਤੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਜੋ ਹੈ ਮੇਰੇ ਉੱਤੇ ਹੈਗੀ ਹੈ।
ਹੂੰ ਤੁਸੀਂ ਸਭ ਤੋਂ ਵੱਡੇ ਹੋ ਮਤਲਬ?
ਹਾਂਜੀ।
ਤੇ ਬੜਾ ਔਖਾ ਪੈਂਦਾ ਫਿਰ ਤਾਂ ਸਾਰਾ ਸੰਭਾਲਣਾ।
ਔਖਾ ਕਾਹਦਾ, ਮਹਾਰਾਜ ਦੀ ਕਿਰਪਾ ਕਰ ਰਹੇ ਨੇ ਥੋੜ੍ਹੀ ਬਹੁਤ, ਬੱਚੇ ਨੂੰ ਵੀ ਥੋੜ੍ਹਾ ਸਪੋਰਟ ਮਿਲਿਆ ਹੈ ਮਹਾਰਾਜ ਦੀ ਕਿਰਪਾ ਨਾਲ।
ਹਾਂ ਹਾਂ ਹਾਂ
ਬਾਕੀ ਇੱਦਾਂ ਹੀ ਚੜ੍ਹਦੀ ਕਲਾ ਬਣੀ ਰੱਖੇ ਅਤੇ ਫਿਰ ਜ਼ਰੂਰ ਆਪਾਂ ਬੱਚੇ ਦਾ ਫਿਊਚਰ ਸਿਕਿਉਰ ਕਰ ਪਾਵਾਂਗੇ।
ਹਾਂ
ਬਾਕੀ ਜਿਨ੍ਹਾਂ ਨੇ ਮਦਦ ਦੇ ਹੈਲਪ ਪਾਇਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੈ। ਜੋ ਬੰਦੇ ਸਪੋਰਟ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੈ।
ਹਾਂ। ਤੇ ਜਸਪ੍ਰੀਤ ਨੂੰ ਪਤਾ ਹੈ ਕਿ ਜਸਪ੍ਰੀਤ ਹੁਣ ਸਟਾਰ ਬਣ ਚੁੱਕਿਆ ਸੋਸ਼ਲ ਮੀਡੀਆ ਤੇ ਹਰ ਜਗ੍ਹਾ ਤੇ, ਕਿਵੇਂ ਲੱਗਦਾ ਹੈ?
ਬਾਕੀ।
ਠੀਕ ਲੱਗਦਾ ਹੈ।
ਸਕੂਲੇ ਬੱਚੇ ਪੁੱਛਦੇ ਆ ਨਾਲ ਦੇ ਸਾਥੀ, ਕੀ ਕਹਿੰਦੇ ਆ?
ਹਾਂਜੀ। ਪੁੱਛਦੇ ਹੈ ਕਿ ਨੰਬਰ ਦਾ ਨੰਬਰ ਲੈਂਦੇ ਹੈ, ਪੁੱਛਦੇ ਕਿਹੜਾ ਕਿਹੜਾ ਰੋਲ ਹੈ ਔਰ ਇਹ ਮੇਰੀ ਮਦਦ ਕਰਨ ਦਾ ਵੀ ਮੇਰਾ ਦੋਸਤ ਹੀ।
ਹਾਂ, ਹੋਰ? हाँ। अच्छा, तो तुम्हारा दोस्त हो तुम इसके, तुम्हारा नाम क्या है?
मेरा नाम अंशु है।
हाँ, तो अंशु, तुम इसकी कैसे मदद करते हो?
मैं इसका जो हेल्प का काम होता है, मैं उसमें हेल्प कर देता हूँ।
अच्छा, स्कूल में भी हेल्प कर देते हो साथ में?
स्कूल में इसके साथ वाले स्कूल में हूँ मैं।
अच्छा, साथ वाले स्कूल में। तो यहाँ कैसे हेल्प करते हो?
बस वह जो काम करता है।
जो काम कहता है कर देते हो? ਕੀ ਕੰਮ ਕਹਿੰਦਾ ਜਸਪ੍ਰੀਤ ਆਪਣੇ ਦੋਸਤ ਨੂੰ?
ਹੈਂ?
ਕੀ ਕੰਮ ਕਹਿੰਦਾ ਹੈ?
ਕਿ ਮੈਂ ਪਿਆਰ ਕਰਦਾ ਤੇ ਪਿਆਰ ਕਰ ਦਿੰਦਾ ਹੈ।
ਪਿਆਜ਼ ਵੀ ਕੱਟ ਦਿੰਦਾ ਹੈ?
ਹਾਂਜੀ, ਸਭ ਕੁਝ ਕਰ ਦਿੰਦਾ ਹੈ।
ਅੱਛਾ, ਹਾਂ।
ਤਾਂ ਹੀ ਮੈਂ ਇਹਨੂੰ ਫਰੀ ਦਾ ਰੋਲ ਖਵਾ ਦਿੰਦਾ ਬਸ।
ਤੇ ਅੱਛਾ, ਫ੍ਰੀ ਤਾਂ ਫਿਰ ਰੋਲ ਖਵਾ ਦਿੰਦਾ ਹੈ ਜਸਪ੍ਰੀਤ।
ਹਾਂਜੀ।
ਜਦੋਂ ਰੋਲ ਦਾ ਕਾਊਂਟ ਕਰਦੇ ਹੋ ਤੇ ਉਹ ਵੀ ਫਿਰ ਦੋਸਤ ਦੱਸਦਾ ਕਿ 37 ਹੋ ਗਏ ਨੇ?
ਨਹੀਂ, ਉਹ ਤੇ ਭੈਣ ਤੋਂ ਪੁੱਛਦਾ।
ਭੈਣ ਤੋਂ ਪੁੱਛ ਲੈਂਦੇ ਹੋ?
ਹਾਂਜੀ।
ਚਲੋ, ਤੇ ਇੱਕ ਚੀਜ਼ ਹੋਰ ਦੱਸੋ, ਹੁਣ ਅੱਗੇ ਕੀ ਕਰਨਾ ਹੈ ਜ਼ਿੰਦਗੀ ਦੇ ਵਿੱਚ? ਪੁਲਿਸ ਅਫਸਰ ਤੇ ਬਣਨਾ ਹੈ, ਤੇ ਹੋਰ ਕੀ ਸੋਚਿਆ ਲਾਈਫ ਬਾਰੇ?
ਹੋਰ ਅਜੇ ਸੋਚਿਆ ਨਹੀਂ ਕੁਛ।
ਅਜੇ ਨਹੀਂ ਸੋਚਿਆ ਕੁਛ। ਅੱਜ ਸਵੇਰ ਦਾ ਖਾਣਾ ਖਾਧਾ?
ਹਾਂਜੀ, ਸਵੇਰ ਹੁਣੇ ਹੀ ਖਾਧਾ ਮੈਂ ਵੀ।
ਹੁਣੀ ਖਾਧਾ ਥੋੜ੍ਹਾ? ਅੱਛਾ, ਚਲੋ, ਬਹੁਤ ਮਿਹਰਬਾਨੀ, ਧੰਨਵਾਦ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਛੋਟੀ ਉਮਰ ਹੈ, ਇਹ ਹੌਸਲੇ ਬੁਲੰਦ ਨੇ ਤੇ ਜਿਹੜੇ ਰੂਲਸ ਨੇ ਉਹ ਬੱਚਾ ਬਣਾ ਰਿਹਾ, ਤੇ ਇਹ ਕਹਿੰਦਾ ਹੈ ਕਿ ਗੁਰੂ ਦਾ ਸਿੱਖ ਹਾਂ ਤੇ ਗੁਰੂ ਦੇ ਦੱਸੇ ਰਾਹ ਤੇ ਚੱਲਣਾ, ਆਪਣੇ ਪੈਰਾਂ ਤੇ ਖੜੇ ਹੋਣਾ ਹੈ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC news, Delhi.